ਨੌਜਵਾਨ ਪੁੱਤ ਦੀ ਮੌਤ ਤੋਂ ਬਾਅਦ ਉਸ ਦੀਆਂ ਤਿੰਨ ਧੀਆਂ ਨੂੰ ਪਾਲਣ ਤੋਂ ਅਸਮਰਥ ਦਾਦਾ ਕਰ ਰਿਹਾ ਏ ਸਭ ਨੂੰ ਮਦਦ ਦੀ ਅਪੀਲ। ਮਜ਼ਦੂਰੀ ਕਰਦੇ ਹੋਏ 37 ਸਾਲਾ ਜਸਵੀਰ ਸਿੰਘ ਦੀ ਲੈਂਟਨ ਗਿਰਨ ਕਾਰਨ ਮੌਤ ਹੋ ਗਈ ਸੀ। ਰੋਂਦੇ ਬਾਪ ਨੇ ਕਿਹਾ ਕਿ ਪੁੱਤਰ ਮਿਹਨਤ ਕਰਕੇ ਵਧੀਆ ਰੋਟੀ ਖਵਾਉਂਦਾ ਸੀ, ਹੁਣ ਇਹਨਾਂ ਬੱਚਿਆਂ ਨੂੰ ਮੈਂ ਕਿਵੇਂ ਪਾਲੂੰਗਾ? ਘਰ ਦੇ ਹਾਲਾਤ ਬੇਹੱਦ ਨਾਜ਼ੁਕ ਨੇ। ਅੱਜ ਦੇ ਸਮੇਂ ਵਿੱਚ ਬਾਲਿਆਂ ਵਾਲੀ ਛੱਤਾਂ ਤੇ ਕੱਚੀਆਂ ਕੰਧਾਂ ਤੇ ਤੜੇੜਾਂ ਆਈਆਂ ਹੋਈਆਂ ਨੇ। ਇਹਨਾਂ ਤਿੰਨ ਬੱਚਿਆਂ ਨੂੰ ਪਾਲਣ ਲਈ ਦਾਦਾ ਸਭ ਨੂੰ ਮਦਦ ਦੀ ਗੁਹਾਰ ਲਗਾ ਰਿਹਾ ਹੈ। ਆਪ ਤਾਂ ਬਜ਼ੁਰਗ ਦਾਦਾ ਕੰਮ ਨਹੀਂ ਕਰ ਸਕਦੇ, ਲੇਕਿਨ ਪੁੱਤ ਦੀ ਵਿਧਵਾ ਲੋਕਾਂ ਦੇ ਘਰੇ ਕੰਮ ਕਰਕੇ ਘਰ ਚਲਾਉਣ ਦੀ ਕੋਸ਼ਿਸ਼ ਕਰਦੀ ਹੈ। ਲੇਕਿਨ ਇਸ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਘਰ ਚਲਾਉਣਾ ਵੀ ਬਹੁਤ ਔਖਾ ਹੋਇਆ ਪਿਆ ਹੈ, ਜਿਸ ਕਰਕੇ ਦਾਦੇ ਨੇ ਸਭ ਨੂੰ ਕੀਤੀ ਅਪੀਲ ਕਿ ਉਹਨਾਂ ਦੀ ਮਦਦ ਕਰੇ।
ਘਟਨਾ ਤਾਂ ਜੀ ਪਹਿਲਾਂ ਤਾਂ ਮੇਰਾ ਚੂਲਾ ਟੁੱਟ ਗਿਆ ਸੀ ਜੀ।
ਹੂੰ।
ਆਹ ਜਿਹੜਾ ਸਾਲ ਚੱਲਦਾ ਪਹਿਲੇ ਦਿਨ ਮੱਥਾ ਟੇਕਣ ਗਏ ਤੇ ਮੈਂ ਮੇਰੀ ਪੋਤੀ ਛੋਟੀ, ਇਹਨਾਂ ਦਾ ਪੈਰ ਫਸ ਗਿਆ ਮਗਰਲੇ ਗਜ਼ਾਂ 'ਚ।
ਹੂੰ। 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 ਹੂੰ।
ਮੇਰੇ ਤੋਂ ਸਮਿਆ ਨਹੀਂ ਗਿਆ, ਇੱਕਦਮ ਮੈਂ ਬ੍ਰੇਕ ਲਾ ਲਏ, ਮੈਂ ਗਿਰ ਗਿਆ ਜੀ ਇਸੇ ਪਾਸੇ, ਸੱਜੇ ਪਾਸੇ ਗਿਰ ਗਿਆ, ਨਾਲ ਦੀ ਨਾਲ ਮੇਰਾ ਚੂਲਾ ਟੁੱਟ ਗਿਆ।
ਹੂੰ। ਹੂੰ।
ਉੱਥੋਂ ਫਿਰ ਸਾਨੂੰ ਜ਼ਿਮੀਂਦਾਰ ਛੱਡ ਕੇ ਗਏ ਨੇ ਘਰੇ।
ਠੀਕ ਹੈ।
ਹਾਂ।
ਤਾਂ ਫਿਰ ਇਹ ਤੋਂ ਬਾਅਦ ਬੇਟੇ ਨਾਲ ਕੀ ਘਟਨਾ ਵਾਪਰੀ ਹੈ?
ਬੇਟਾ ਤਾਂ ਜੀ ਦਿਹਾੜੀ ਗਿਆ ਤੀ ਪਿੰਡ ਮਾਝੀ,
ਹੂੰ। ਹੂੰ।
ਉੱਥੇ ਲੈਂਟਰ ਤੀ, ਕੋਠਾ ਢਾਉਣਾ ਤੀ ਪੁਰਾਣਾ।
ਹੂੰ।
ਉਹਨਾਂ ਨੇ ਜਾ ਕੇ ਆਪਣਾ ਮਜ਼ਦੂਰ ਨੇ ਕੰਮ ਕਰਨਾ ਹੀ ਹੁੰਦਾ, ਉਹਨੇ ਟੁੱਟ ਛੇੜੀ ਕੋਈ, ਲੈਂਟਰ ਉਹਦੇ ਉੱਤੇ ਗਿਰ ਗਿਆ ਜੀ।
ਹੂੰ।
ਉਹ ਤਾਂ ਉੱਥੇ ਹੀ ਦਬ ਗਿਆ ਨਾ, ਉਹਦੀ ਬੇਬਸੀ ਹੋ ਗਈ, ਲੈਂਟਰ ਕਿੱਥੇ ਛੱਡਦਾ ਹੁੰਦਾ ਜੀ ਬੰਦੇ ਨੂੰ, ਬਾਹਲਾ ਭਾਰੀ ਤੀ ਲੈਂਟਰ।
ਹੂੰ। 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 ਤਾਂ ਹੁਣ ਪਰਿਵਾਰ 'ਚ ਕੌਣ ਕੌਣ ਬਚਿਆ ਹੈਗਾ?
ਪਰਿਵਾਰ ਵਿੱਚ ਤਾਂ ਜੀ ਹੁਣ ਤਿੰਨ ਬੇਟੀਆਂ ਨੇ, ਮੈਂ ਹਾਂ ਸੁਰਜਣ ਸਿੰਘ ਜਾਂ ਮੇਰੀ ਨੂੰਹ ਹੈ ਜੀ।
ਹੂੰ।
ਪੰਜ।
ਖਰਚਾ ਕਿਵੇਂ ਚੱਲਦਾ ਘਰ ਦਾ?
ਖਰਚਾ ਤਾਂ ਜੀ ਅਸੀਂ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਤੇ ਸੌਦਾ ਲਿਆਂਦਾ, ਕੁਛ ਉਹਦੇ ਵਿੱਚੋਂ ਕਿਤਾਬਾਂ ਨੂੰ ਪੈਸੇ ਰੱਖ ਲਏ ਤੇ ਪੈਨਸ਼ਨ ਜਿਹੜੀ ਆਉਂਦੀ ਹੈ ਜਵਾਕਾਂ ਨੂੰ ਤੜਕੀ, ਇੱਕ ਦੂਏ ਤੀਏ ਦਿਨ ਮੰਗ ਲੈਂਦੇ ਨੇ।
ਹੂੰ। ਹੂੰ। ਹੂੰ।
ਉਹ ਹੁਣ ਸਾਡਾ ਸੌਦਾ ਵੀ ਲਵੇ ਲੱਗ ਗਿਆ, 2-4 ਦਿਨਾਂ ਦਾ ਰਹਿੰਦਾ, ਕਾਪੀਆਂ ਵਾਲੇ ਪੈਸੇ ਹੀ ਮੁੱਕ ਗਏ, 150 ਹੀ ਰਹਿੰਦਾ ਉਹ ਕਰੇ ਨੂੰਹ ਕੋਲੇ।
ਹੂੰ। ਹੂੰ। ਹੂੰ।
ਹੁਣ ਸਾਡੇ ਕੋਲ ਹੈ ਹੀ ਨਹੀਂ ਜੀ ਕੁਛ, ਅਸੀਂ ਖਾਲੀ ਖਾਲੀ ਵਾਂਗੂ ਆ ਜੀ ਹੁਣ ਬਸ।
ਹੂੰ। ਤਾਂ ਅਪੀਲ ਕੀ ਕਰਦੇ ਹੋ?
ਅਪੀਲ ਸਾਡੀ ਕੋਈ ਮਦਦ ਕਰੇ ਜੀ ਵਿਚਾਰਾ ਕੋਈ ਰੱਬ ਦਾ ਪਿਆਰਾ, ਸਾਡਾ ਮੇਰੇ ਬੱਚਿਆਂ ਦਾ ਕੁਛ ਹੋ ਜਾਊਗਾ, ਪੜ੍ਹ ਲੈਣਗੇ, ਪੜ੍ਹਾ ਲਾਂਗੇ, ਢਿੱਡ ਭਰ ਕੇ ਰੋਟੀ ਖਾ ਲਿਆ ਕਰਨਗੇ, ਮਦਦ ਕਰੇ ਕੋਈ ਬੰਦਾ।
ਹੂੰ। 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 ਚੁੱਲ੍ਹਾ ਕਿਵੇਂ ਚੱਲਦਾ ਹੁਣ ਘਰ ਦਾ ਫਿਰ?
ਚੁੱਲ੍ਹਾ ਤਾਂ ਜੀ ਫਿਰ ਔਖਾ ਹੀ ਚੱਲਦਾ ਹੁਣ, ਉਹੀ ਜਿਵੇਂ ਫੜੇ ਤੇ ਪੈਸੇ ਰਿਸ਼ਤੇਦਾਰਾਂ ਤੋਂ, ਉਹਨਾਂ ਉਸੇ ਸੌਦੇ ਨਾਲ ਚੁੱਲ੍ਹਾ ਅਸੀਂ ਜਗਾ ਰਹੇ ਹਾਂ।
ਹੂੰ।
ਚੁੱਲ੍ਹਾ ਠੰਡਾ ਹੀ ਪਿਆ ਹੁਣ।
ਹੂੰ। ਹੂੰ।
ਔਖਾ ਹੀ ਆ ਹੁਣ ਸਾਨੂੰ, ਬਸ ਢਿੱਡ ਭਰ ਕੇ ਰੋਟੀ ਖਾ ਨਹੀਂ ਸਕਦੇ, ਰਾਸ਼ਨ ਕਿੰਨੇ ਔਖੇ ਅਸੀਂ ਤਾਂ ਜੀ।
ਬਲਦ ਕਲਾਂ।
ਕੀ ਹੋਇਆ ਸੀਗਾ ਬੇਟੇ ਤੁਹਾਡੇ ਡੈਡੀ ਦੇ ਨਾਲ?
ਉਹਨਾਂ ਦੇ ਉੱਤੇ ਹੀ ਲੈਂਟਰ ਡਿੱਗ ਗਿਆ ਸੀ।
ਹੂੰ। ਕਿੰਨਾ ਸਮਾਂ ਹੋ ਗਿਆ?
2.5-3 ਮਹੀਨੇ ਹੋ ਗਏ।
ਹੂੰ।
2.5-3 ਮਹੀਨੇ ਹੋ ਗਏ।
ਡੈਡੀ ਦੀ ਯਾਦ ਆਉਂਦੀ ਆ ਹੁਣ ਤੁਹਾਨੂੰ?
ਹਾਂਜੀ।
ਕੀ ਕੀ ਗੱਲਾਂ ਯਾਦ ਨੇ?
ਬਹੁਤ ਸਾਰੀਆਂ ਨਹੀਂ ਹੈ।
ਕੀ ਕੀ ਕਰਦੇ ਹੁੰਦੇ ਸੀ ਡੈਡੀ ਨਾਲ?
ਅਸੀਂ ਡੈਡੀ ਨਾਲ ਖੇਡਦੇ ਹੁੰਦੇ ਸੀਗੇ।
ਹੂੰ।
ਜਦ ਅਸੀਂ ਸਕੂਲੋਂ ਆਉਂਦੇ ਉਦੋਂ ਖੇਡਦੇ ਹੁੰਦੇ ਸੀਗੇ। ਜਦ ਉਹ ਕੰਮ ਤੋਂ ਆਉਂਦੇ ਆਥਣ ਵੇਲੇ, ਅਸੀਂ ਉਹਨਾਂ ਦੇ ਕੋਲ ਨਾ ਭੱਜ ਕੇ ਜਾਂਦੇ ਸੀਗੇ।
ਹੂੰ। ਤਾਂ ਹੁਣ ਕਿੰਨੀ ਕਲਾਸ 'ਚ ਪੜ੍ਹਦੇ ਹੋ?
ਅਸੀਂ ਹੁਣ ਪੰਜਵੀਂ 'ਚ ਪੜ੍ਹਦੇ ਹਾਂ।
ਕੀ ਬਣਨਾ ਵੱਡੇ ਹੋ ਕੇ?
ਸਾਨੂੰ ਅਫਸਰ ਬਣਨਾ ਗਾ।
ਬਣ ਜਾਓਗੇ ਪੜ੍ਹ ਕੇ? ਕਿੰਨੀ ਕੁ ਲੱਗਦਾ, ਕਿੰਨੇ ਤੱਕ ਪੜ੍ਹਨਾ ਹੈ?
ਬਸ ਜੀ, ਸਾਡਾ ਡੈਡੀ ਸਾਨੂੰ ਆਸਰਾ ਦਿੰਦਾ ਰਹੇ, ਅਸੀਂ ਸੁਪਨਿਆਂ ਦੇ ਵਿੱਚ ਬਣ ਜਾਵੇ।
ਬਣ ਜਾਓਗੇ?
ਹਾਂਜੀ।
ਹੂੰ।